ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਗਵਾੜੇ ਵਿਖੇ ਬੇਅਦਬੀ ਕਰਨ ਆਇਆ ਚਵਲ, ਉਹਦਾ ਸੋਧਾ ਲਾਇਆ ਨਿਹੰਗਾਂ ਸਿੰਘਾਂ ਨੇ, ਕੀ ਗਲਤ ਕੀਤਾ? ਕੁਝ ਕੁ ਚਵਲ ਲੋਕ ਜਿਹੜੇ ਇਹ ਗੱਲ ਕਹੀ ਜਾਂਦੇ ਕਿ ਨਹੀਂ ਸੋਧਾ ਲਾਉਣਾ ਚਾਹੀਦਾ ਸੀਗਾ, ਅਖੇ ਇਹ ਬਹੁਤ ਗਲਤ ਗੱਲ ਆ, ਅਖੇ ਜੀ ਉਹਨੇ ਬੇਅਦਬੀ ਕੀਤੀ ਤਾਂ ਨਹੀਂ, ਅਖੇ ਉਹ ਕਹੀ ਜਾਂਦਾ ਵੀਡੀਓ ਦੇ ਵਿੱਚ ਕਿ ਉਹਨੇ ਬੇਅਦਬੀ ਕੀਤੀ ਨਹੀਂ, ਤੇ ਪਰ ਆਇਆ ਤਾਂ ਸੀ ਨਾ। ਯਾਰ ਲੱਖ ਦੀ ਲਾਹਨਤ ਇਹੋ ਜਿਹੇ ਚਵਲਾਂ ਤੇ ਜਿਹੜੇ ਇਹ ਗੱਲ ਕਹਿੰਦੇ ਆ ਕਿ ਉਹਨੇ ਬੇਅਦਬੀ ਕੀਤੀ ਤਾਂ ਨਹੀਂ। ਤੇ ਫਿਰ ਜੇ ਕਰ ਜਾਂਦਾ ਫਿਰ ਤੁਸੀਂ ਮੰਨਣਾ ਸੀ ਕਿ ਹਾਂ ਹੁਣ ਠੀਕ ਹੈ। ਜੇ ਮੰਨ ਲਓ ਬੇਅਦਬੀ ਕਰਨ ਵਾਲੇ ਦਾ ਸੋਧਾ ਲਾਤਾ ਨਿਹੰਗਾਂ ਨੇ, ਤੇ ਫਿਰ ਉਹਦੇ 'ਚ ਗਲਤ ਕੀ ਕੀਤਾ? ਕੀ ਕਰਦੇ ਕੀ ਕਰਦੇ ਕੀ ਛੱਡ ਦਿੰਦੇ? ਜਾਂ ਜਿਨ੍ਹਾਂ ਨੇ ਪਹਿਲਾਂ ਬੇਅਦਬੀਆਂ ਕੀਤੀਆਂ ਉਹਨਾਂ ਦਾ ਕੀ ਕੋਈ ਹੱਲ ਕੀਤਾ ਕਾਨੂੰਨ ਨੇ? ਕੋਈ ਕਾਨੂੰਨ ਤਹਿਤ ਉਹਨਾਂ ਨੂੰ ਫਾਂਸੀ ਲੱਗ ਗਈ? ਕੀ ਕਾਰਵਾਈ ਹੋਈ ਆ? ਕਾਰਵਾਈ ਦੱਸ ਦਿਓ ਵੀ ਕੀ ਹੋਈ ਆ। ਜੇ ਵਾਕਈ ਕਾਰਵਾਈ ਹੋਈ ਆ ਕੋਈ ਚੱਜ ਦੀ ਤਾਂ ਦੱਸ ਦਿਓ ਕੀ ਫਾਹਾ ਲਾਤਾ ਉਹਨਾਂ ਨੂੰ। ਸੋਧਾ ਲਾਇਆ ਨਿਹੰਗਾਂ ਸਿੰਘਾਂ ਨੇ ਤਾਂ ਕੀ ਮਾੜਾ ਕੀਤਾ? ਚਵਲੋ ਤੁਹਾਨੂੰ ਬਸ ਉਹੀ ਗੱਲਾਂ ਤੁਹਾਡੀਆਂ ਤੁਹਾਡੇ ਦਿਮਾਗ 'ਚ, ਕਾਨੂੰਨ ਤਹਿਤ ਕਾਰਵਾਈ ਹੋਣੀ ਚਾਹੀਦੀ ਸੀ, ਪਤਾ ਲੱਗਣਾ ਚਾਹੀਦਾ ਸੀ ਕਿਹਨੇ ਕਰਾਇਆ, ਆਏ ਕਰਾਇਆ, ਜਿਉਂ ਕਰਾਇਆ। ਲੱਖ ਦੀ ਲਾਹਨਤ ਤੁਹਾਡੇ ਤੇ। ਨਿਹੰਗਾਂ ਸਿੰਘਾਂ ਨੇ ਸੋਧਾ ਲਾਇਆ, ਬਹੁਤ ਵਧੀਆ ਕੀਤਾ, ਸਪੋਰਟ ਕਰਦੇ ਆ, ਸਾਰੇ ਪੰਥ ਨੂੰ ਕਰਨੀ ਚਾਹੀਦੀ ਹੈ ਸਪੋਰਟ ਉਹਨਾਂ ਦੀ, ਕਿਉਂਕਿ ਕਾਨੂੰਨ ਤਹਿਤ ਤਾਂ ਕੋਈ ਕਾਰਵਾਈ ਹੁੰਦੀ ਨਹੀਂ। ਇੱਕ ਛੋਟੀ ਜਿਹੀ ਧਾਰਾ ਲਾ ਦਿੱਤੀ ਜਾਂਦੀ ਆ, ਧਾਰਾ ਲਾ ਕੇ ਛੇ ਮਹੀਨਿਆਂ 'ਚ ਸਾਲ ਦੇ ਵਿੱਚ ਵਿੱਚ ਉਹਦੀ ਜਿਹੜੀ ਆ ਉਹ ਬੇਲ ਹੋ ਜਾਂਦੀ ਆ, ਬੰਦਾ ਬਾਹਰ ਆ ਜਾਂਦਾ। ਬੰਦਾ ਬਾਹਰ ਆ ਕੇ ਇਹ ਗੱਲ ਕਹਿੰਦਾ ਕਿ ਤੁਸੀਂ ਸਾਡਾ ਕੀ ਪੱਟ ਲਿਆ, ਆਓ ਕੀਤੀ ਗਈ ਕੀਤੀ ਆ ਬੇਅਦਬੀ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੀ, ਐਂ ਆਂਦੇ ਅਗਲੇ। ਉਹ ਮੰਨੀ ਜਾਂਦਾ ਕਿ ਮੈਂ ਬੇਅਦਬੀ ਕਰਨ ਆਇਆ ਸੀ, ਉਹ ਵੀਡੀਓ ਦੇ ਵਿੱਚ ਮੰਨੀ ਜਾਂਦਾ ਕਿ ਮੈਂ ਬੇਅਦਬੀ ਕਰਨ ਆਇਆ ਸੀ, ਤੇ ਦੋ ਤਿੰਨ ਹਜ਼ਾਰ ਦੇ ਵਿੱਚ ਹੀ ਬੇਅਦਬੀ ਕਰਨੀ ਸੀ ਉਹਨੇ, ਉਹ ਮੰਨੀ ਜਾਂਦਾ। ਤੇ ਤੁਹਾਡੇ ਦਿਮਾਗ ਤੇ ਹਜੇ ਵੀ ਪਰਦੇ ਪਏ ਵੇ ਆ ਕਿ ਯਾਰ ਕਾਨੂੰਨ ਤਹਿਤ ਕਾਰਵਾਈ ਹੋਣੀ ਚਾਹੀਦੀ ਸੀ। ਕੀ ਯਾਰ ਛਿੱਕੂ ਪੱਟ ਲੈਂਦਾ ਕਾਨੂੰਨ? ਕਾਨੂੰਨ ਕੀ ਕਰਦਾ? ਕਾਨੂੰਨ ਨੇ ਅੱਜ ਤੱਕ ਕੀਤਾ ਕੀ ਆ ਇਹ ਦੱਸ ਦਿਓ। ਬੰਦੀ ਸਿੰਘ ਤਾਂ ਅੰਦਰ ਬੈਠੇ ਆ, ਉਹ ਵੀ ਕਾਨੂੰਨ ਤਹਿਤ ਹੀ ਆਉਂਦਾ, ਉਹ ਤੇ ਕੋਈ ਕਾਰਵਾਈ ਹੁੰਦੀ ਆ? ਤੁਹਾਡੇ ਥਾਣੇ ਕਚਹਿਰੀਆਂ ਦੇ ਵਿੱਚ ਤੁਹਾਡੀ ਸੁਣਵਾਈ ਨਹੀਂ ਹੁੰਦੀ, ਉਹ ਵੀ ਕਾਨੂੰਨ ਤਹਿਤ ਹੀ ਆਉਂਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਇੱਕ ਨਾਰਮਲ ਘਟਨਾ ਤਾਂ ਹੈ ਨਹੀਂ ਵੀ ਨਾਰਮਲ ਜੀ ਘਟਨਾ ਚੱਲ ਛੱਡ ਦਿਓ ਯਾਰ, ਕੋਈ ਗੱਲ ਨਹੀਂ, ਕੋਈ ਚੱਕਰ ਹੀ ਕੋਈ ਨਹੀਂ। ਇਹ ਇੱਕ ਬਹੁਤ ਵੱਡੀ ਘਿਨਾਉਣੀ ਸਾਜ਼ਿਸ਼ ਆ ਜਿਹੜੀ ਰਚ ਰਹੇ ਆ, ਸਰਕਾਰਾਂ ਰਚ ਰਹੀਆਂ ਜਾਂ ਲੋਕ ਰਚ ਰਹੇ ਆ। ਤੇ ਜਿੰਨਾ ਚਿਰ ਇਹਨਾਂ ਇਹਨਾਂ ਦਾ ਇੱਕੋ ਹੀ ਹੱਲ ਆ ਕਿ ਸੋਧਾ, ਹੋਰ ਕੋਈ ਹੱਲ ਨਹੀਂ। ਜੇ ਕੋਈ ਹੋਰ ਹੱਲ ਹੈਗਾ ਤਾਂ ਸਾਨੂੰ ਦੱਸ ਦਿਓ। ਤੁਹਾਨੂੰ ਤਾਂ ਬਸ ਇੱਕੋ ਹੀ ਗੱਲ ਰਹਿੰਦੀ ਆ ਜੀ, ਪਤਾ ਲੱਗਣਾ ਚਾਹੀਦਾ ਸੀ, ਐਂ ਹੋਣਾ ਚਾਹੀਦਾ ਸੀ, ਐਂ ਹੋਣਾ ਚਾਹੀਦਾ ਸੀ। ਕੱਖ ਨਹੀਂ ਹੁੰਦਾ। ਜਦੋਂ ਸਰਕਾਰਾਂ ਬੈਕਗ੍ਰਾਉਂਡ ਤੇ ਬੈਠੀਆਂ ਹੋਣ ਨਾ, ਉਦੋਂ ਇਹ ਵਹਿਮ ਕੱਢ ਦਿਓ ਕਿ ਤੁਸੀਂ ਜਿਹੜਾ ਬੇਅਦਬੀ ਕਰਨ ਆਇਆ ਉਹ ਤੋਂ ਇਹ ਉਗਲਵਾ ਲਓਗੇ ਕਾਨੂੰਨ ਤਹਿਤ ਕਿ ਹਾਂਜੀ ਇਹ ਕਿਹਨੇ ਕਾਰਵਾਈ ਕਰਾਈ ਤੇ ਕਿੱਥੋਂ ਕਰਾਈ।
ਇਹਦਾ ਸਿਰਫ ਤੇ ਸਿਰਫ ਇੱਕੋ ਹੀ ਹੱਲ ਆ, ਸੋਧਾ। ਫਿਰ ਫਿਰ ਤੁਸੀਂ ਕਹਿੰਦੇ ਹੋ ਕਿ ਮੈਂਟਲੀ ਅਪਸੈਟ ਆ, ਕਹਿ ਦਿੰਦੇ ਕਿ ਤੁਸੀਂ ਆਹ ਵੀਡੀਓ ਦੇ ਵਿੱਚ ਅਗਲਾ ਸਾਫ਼ ਕਹੀ ਜਾਂਦਾ ਕਿ ਹਾਂ ਮੈਂ ਬੇਅਦਬੀ ਕਰਨ ਆਇਆ ਸੀ ਤੇ ਸੋਧਾ ਲਾਤਾ ਨਿਹੰਗਾਂ ਨੇ, ਕੀ ਗਲਤ ਕਰਤਾ? ਮੈਂਟਲੀ ਅਪਸੈਟ ਇਹ ਆਪਦੀ ਮਾਂ ਭੈਣ ਨੂੰ ਤਾਂ ਜੇ ਘਰੇ ਜਾ ਕੇ ਕੁਝ ਬੋਲਦੇ ਨਹੀਂ, ਮਾਂ ਭੈਣ ਦੀ ਇੱਜ਼ਤ ਨੂੰ ਤਾਂ ਹੱਥ ਪਾਉਂਦੇ ਨਹੀਂ ਮੈਂਟਲੀ ਅਪਸੈਟ ਆ ਜਿਹੜੇ, ਇਹ ਨਹਿਰ 'ਚ ਤਾਂ ਛਾਲ ਮਾਰਦੇ ਨਹੀਂ ਮੈਂਟਲੀ ਅਪਸੈਟ ਆ ਜਿਹੜੇ, ਆ ਸੜਕ ਤੇ ਜਾ ਕੇ ਟਰੱਕ ਥੱਲੇ ਤਾਂ ਆਉਂਦੇ ਨਹੀਂ ਮੈਂਟਲੀ ਅਪਸੈਟ ਆ ਜਿਹੜੇ। ਇਹ ਮੈਂਟਲੀ ਅਪਸੈਟ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਹੀ ਆਉਂਦੇ ਆ, ਉੱਥੇ ਜਾ ਕੇ ਹੀ ਬੇਅਦਬੀ ਕਰਦੇ ਆ। ਇਹ ਮੈਂਟਲੀ ਅਪਸੈਟ ਨਹੀਂ ਹੁੰਦੇ, ਇਹ ਪ੍ਰੀ ਪਲੈਨਡ ਹੁੰਦੇ ਆ। ਇਹ ਜਿਹੜੇ ਆ ਇਹ ਬੰਦੇ ਤਿਆਰ ਕੀਤੇ ਜਾਂਦੇ ਆ। ਜਾਂ ਆਪਾਂ ਇਹ ਕਹਿ ਸਕਦੇ ਆ ਕਿ ਕੁਝ ਕੁ ਗਰੀਬ ਲੋਕ ਆ ਜਿਹੜੇ ਇਹਨਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਆ, ਉਹ ਗਰੀਬ ਲੋਕਾਂ ਨੂੰ ਇਹ ਝਾਂਸੇ ਦੇ ਵਿੱਚ ਫਸਾ ਕੇ ਤਾਂ ਉਹਨਾਂ ਨੂੰ ਇਹ ਕਹਿੰਦੇ ਆ ਕਿ ਅਸੀਂ ਤੁਹਾਡੇ ਪਰਿਵਾਰ ਦੀ ਪੂਰੀ ਰੱਖਿਆ ਕਰਾਂਗੇ, ਅਸੀਂ ਤੁਹਾਨੂੰ ਆਹ ਦੇਵਾਂਗੇ, ਅਸੀਂ ਤੁਹਾਨੂੰ ਆਹ ਦੇਵਾਂਗੇ। ਇਹ ਲਾਲਚ ਕਿੱਥੋਂ ਪੈਦਾ ਹੋਇਆ? ਇਹ ਲਾਲਚ ਹੋਇਆ ਸਰਕਾਰਾਂ ਨੇ ਲਾਲਚ ਪੈਦਾ ਕੀਤਾ, ਮਜਬੂਰੀ ਕੀਤੀ ਆ, ਇਨਸਾਨ ਨੂੰ ਮਜਬੂਰ ਬਣਾਇਆ ਕਿ ਤੂੰ ਇਹਨਾਂ ਇਹ ਕੰਮ ਕਰੇ, ਕਿਉਂਕਿ ਉਹਦੇ ਕੋਲ ਹੋਰ ਕੋਈ ਰਾਹ ਨਹੀਂ ਦਿਸਦਾ ਉਹਨੂੰ। ਉਹਨੂੰ ਜਿਹੜਾ ਕੋਈ ਆਪਦਾ ਕੋਈ ਉਹਨੂੰ ਸਪੋਰਟ ਕਰਦਾ ਕਿ ਹਾਂ ਤੈਨੂੰ ਆਹ ਲੈ ਕੇ ਦੇ ਦਾਂਗੇ, ਉਹਨੂੰ ਉਹੀ ਚੰਗਾ ਲੱਗਦਾ। ਕਿਉਂਕਿ ਬੇਰੋਜ਼ਗਾਰੀ ਹੀ ਇੰਨੀ ਹੋ ਗਈ, ਸਰਕਾਰਾਂ ਨੇ ਬੇਰੋਜ਼ਗਾਰੀ ਹੀ ਤਾਂ ਕੀਤੀ ਆ ਇਸ ਕੰਮ ਕਰਕੇ ਬੇਰੋਜ਼ਗਾਰੀ ਕੀਤੀ ਆ ਕਿ ਲੋਕ ਮੁੜ ਕੇ ਇਹਨਾਂ ਕੰਮਾਂ ਨੂੰ ਲੱਗਣ, ਜਿੱਧਰ ਅਸੀਂ ਲਾਈਏ ਉੱਧਰ ਲੱਗਣ, ਭਾਵੇਂ ਅਸੀਂ ਗਲਤ ਕੰਮ ਨੂੰ ਲਾਈਏ ਭਾਵੇਂ ਅਸੀਂ ਸਹੀ ਕੰਮ ਨੂੰ ਲਾਈਏ, ਜਿਵੇਂ ਮਰਜ਼ੀ ਲਾਈਏ ਲੋਕ ਉਵੇਂ ਹੀ ਲੱਗਣ। ਸੋ ਲੱਖ ਲਾਹਨਤ ਆ ਉਹਨਾਂ ਲੋਕਾਂ ਤੇ ਜਿਹੜੇ ਹਜੇ ਵੀ ਇਹ ਗੱਲ ਕਹਿ ਰਹੇ ਆ ਕਿ ਨਿਹੰਗਾਂ ਸਿੰਘਾਂ ਨੇ ਬਹੁਤ ਗਲਤ ਕੀਤਾ, ਇਹਨਾਂ ਸੋਧਾ ਨਹੀਂ ਲਾਉਣਾ ਚਾਹੀਦਾ ਸੀ, ਕਿਉਂਕਿ ਉਹ ਬੰਦਾ ਕਹਿ ਰਿਹਾ ਸੀਗਾ ਕਿ ਜੀ ਮੈਂ ਤਾਂ ਬੇਅਦਬੀ ਕੀਤੀ ਨਹੀਂ। ਤੁਸੀਂ ਉਹ ਚਵਲ ਲੋਕ ਹੋ ਜਿਹੜੇ ਪੱਗਾਂ ਦੇ ਵਿੱਚ ਤੁਸੀਂ ਸਿਰ ਫਸਾਏ ਹੋਏ, ਤੁਸੀਂ ਗੱਦਾਰ, ਜਿਹੜੇ ਆਪਾਂ ਕਹਿ ਦਿੰਦੇ ਹਾਂ ਕਿ ਸਿੱਖਾਂ ਦੇ ਵਿੱਚ ਗੱਦਾਰ। ਸੋ ਸਿੱਖਾਂ ਦੇ ਵਿੱਚ ਜਿਹੜੇ ਗੱਦਾਰ ਆ ਉਹਨਾਂ ਨੂੰ ਪਛਾਣਨ ਦੀ ਲੋੜ ਆ, ਉਹ ਇੱਥੋਂ ਹੀ ਪਛਾਣ ਚ ਆ ਜਾਂਦੇ ਆ ਕਿ ਜਦੋਂ ਉਹ ਸਰਕਾਰਾਂ ਦੇ ਨਾਲ ਰਲ ਜਾਂਦੇ ਆ, ਜਦੋਂ ਉਹ ਕਮੈਂਟਬਾਜ਼ੀ ਥੱਲੇ ਕਰਦੇ ਆ ਕਿ ਹਾਂਜੀ ਇਹ ਨਿਹੰਗਾਂ ਸਿੰਘਾਂ ਨੇ ਬਹੁਤ ਗਲਤ ਕੀਤਾ ਜੀ, ਸੋਧਾ ਨਹੀਂ ਲਾਉਣਾ ਚਾਹੀਦਾ ਸੀ। ਕਾਨੂੰਨ ਤਹਿਤ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਸੀ। ਕਾਨੂੰਨ ਤਹਿਤ ਜਿਹੜੇ ਪਹਿਲਾਂ ਸੋਧਾ ਲਾ ਕੇ ਅੰਦਰ ਬੈਠੇ ਉਹਨਾਂ ਤੇ ਤਾਂ ਕਾਰਵਾਈ ਹੋਈ ਨਹੀਂ, ਇਹਦੇ ਤੇ ਕਾਰਵਾਈ ਹੋ ਜਾਣੀ ਸੀ ਲੱਲੂ ਹੀ ਤੇ। ਇਹ ਪੂਰਾ ਪ੍ਰੀ ਪਲੈਨਡ ਗੇਮ ਹੁੰਦੀ ਆ, ਸੋ ਇਹਨੂੰ ਸਮਝਣ ਦੀ ਲੋੜ ਆ। ਜਿੰਨਾ ਚਿੱਕਰ ਕਮੇਟੀਆਂ ਬਣਾ ਕੇ ਵੱਖ-ਵੱਖ ਹਰੇਕ ਥਾਵਾਂ ਤੇ ਕਮੇਟੀਆਂ ਬਣਾ ਕੇ ਸਿਰਫ ਇਹੀ ਜਾਂ ਤਾਂ ਕਾਨੂੰਨ ਇਹ ਸਮਝ ਲਵੇ, ਕਾਨੂੰਨ ਇਹ ਕਹਿ ਦੇਵੇ ਵੀ ਕਿ ਹਾਂ ਅਸੀਂ ਫਾਂਸੀ ਦੀ ਸਜ਼ਾ ਦੇਵਾਂਗੇ ਤੇ ਫਿਰ ਤਾਂ ਠੀਕ ਹੈ। ਜੇ ਕਾਨੂੰਨ ਕੋਈ ਕਾਰਵਾਈ ਨਹੀਂ ਕਰਦਾ ਤੇ ਫਿਰ ਬਾਈ ਮਜਬੂਰਨ ਸਾਨੂੰ ਤਾਂ ਕਰਨੀ ਪਊ, ਫਿਰ ਨਿਹੰਗਾਂ ਸਿੰਘਾਂ ਨੂੰ ਤਾਂ ਕਰਨੀ ਪਊ। ਫਿਰ ਕਮੇਟੀਆਂ ਬਣਾਓ, ਉਹ ਕਮੇਟੀਆਂ ਦੇ ਵਿੱਚ ਸੋਧਾ ਲਾਉਣ ਦੀਆਂ ਕਮੇਟੀਆਂ ਬਣਾਓ ਕਿ ਅਸੀਂ ਤਾਂ ਸੋਧਾ ਹੀ ਲਾਵਾਂਗੇ ਯਾਰ। ਜਦੋਂ ਹੋਰ ਕੋਈ ਹੱਲ ਹੀ ਹੈ ਨਹੀਂ ਬਾਈ, ਕਰੋਗੇ ਕੀ? ਜਦੋਂ ਕਾਨੂੰਨ ਤਾਂ ਕੁਛ ਕਰਦਾ ਨਹੀਂ, ਜਦੋਂ ਕਾਨੂੰਨ ਕੁਛ ਕਰ ਹੀ ਨਹੀਂ ਰਿਹਾ ਤੇ ਫਿਰ ਤੁਸੀਂ ਕੀ ਕਰੋਗੇ?
ਸੋ ਇਸ ਮਸਲੇ ਨੂੰ ਪੂਰਾ ਗੰਭੀਰਤਾ ਨਾਲ ਲਓ ਤੇ ਸਪੋਰਟ ਕਰਿਆ ਕਰੋ ਉਹਨਾਂ ਦੀ, ਜਿਹੜੇ ਨਿਹੰਗ ਸਿੰਘ ਜਾਂ ਨੌਜਵਾਨ ਆਗੂ ਆ ਜਿਹੜੇ ਮੂਹਰੇ ਹੋ ਕੇ ਪੰਜਾਬ ਦੇ ਹਿੱਤਾਂ ਲਈ ਬੋਲਦੇ ਆ, ਗੁਰੂ ਮਹਾਰਾਜ ਦੀ ਬੇਅਦਬੀ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਲਈ ਮੂਹਰੇ ਹੁੰਦੇ ਆ, ਜਾਂ ਉਹਨਾਂ ਨੂੰ ਆਪਾਂ ਕਹਿ ਲਈਏ ਸੋਧਾ ਲਾਉਣ ਲਈ ਮੂਹਰੇ ਹੁੰਦੇ ਆ, ਉਹਨਾਂ ਦਾ ਸਾਥ ਦਿਆ ਕਰੋ ਵੱਧ ਤੋਂ ਵੱਧ, ਉਹਨਾਂ ਦੀਆਂ ਲੱਤਾਂ ਨਾ ਖਿੱਚਿਆ ਕਰੋ ਕਿ ਹਾਂ ਸਾਰੇ ਪਾਸੋਂ ਉਹਨਾਂ ਦੀਆਂ ਲੱਤਾਂ, ਕਿਉਂਕਿ ਸਰਕਾਰੀ ਬੰਦੇ ਆ, ਸਰਕਾਰੀ ਟੌਟ ਆ ਜਿਹੜੇ ਉਹ ਲੱਤਾਂ ਖਿੱਚਣ ਤੇ ਲੱਗ ਜਾਂਦੇ ਆ। ਸੋ ਆਮ ਲੋਕਾਂ ਨੂੰ ਉਹਨਾਂ ਦਾ ਸਾਥ ਦੇਣ ਦੀ ਲੋੜ ਹੁੰਦੀ ਆ, ਕਿਉਂਕਿ ਸਰਕਾਰਾਂ ਨੇ ਜਿਹੜੇ ਆਪਦੇ I T cell ਦੇ ਵਿਭਾਗ ਦੇ ਬੰਦੇ ਭਾਏ ਹੋਏ ਆ ਕਿ ਹਾਂ ਜੀ ਤੁਸੀਂ ਕਮੈਂਟ ਬਾਜ਼ੀਆਂ ਕਰੋ ਥੱਲੇ ਵੱਧ ਤੋਂ ਵੱਧ ਕਿ ਜੀ ਬਹੁਤ ਗਲਤ ਕੀਤਾ ਨਿਹੰਗਾਂ ਸਿੰਘਾਂ ਨੇ, ਨਹੀਂ ਕਰਨਾ ਚਾਹੀਦਾ ਸੀ, ਨਹੀਂ ਕਰਨਾ ਚਾਹੀਦਾ ਸੀ, ਨਜਾਇਜ਼ ਮਾਂ ਦਾ ਪੁੱਤ ਮਾਰਤਾ ਜੀ, ਉਹਦਾ ਪਰਿਵਾਰ ਗਲਤ ਆ ਜੀ, ਉਹਦੇ ਪਰਿਵਾਰ ਨੂੰ ਹੁਣ ਕੌਣ ਪੁੱਛੂਗਾ ਜੀ। ਇਹੋ ਇਹੋ ਜਿਹੀਆਂ ਗੱਲਾਂ ਕਰਕੇ ਕਮੈਂਟਾਂ ਦੇ ਵਿੱਚ I T cell ਜਿਹੜੇ ਸਰਕਾਰਾਂ ਦੇ ਉਹ ਇਹੋ ਇਹੋ ਜਿਹੀਆਂ ਗੱਲਾਂ ਕਰਦੇ ਆ ਕਮੈਂਟਾਂ ਦੇ ਵਿੱਚ। ਸੋ ਇਹ ਆਪਾਂ ਨੂੰ ਸਮਝਣ ਦੀ ਲੋੜ ਆ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਹੀ ਆ ਪੈ ਨਿਕਲਿਆ ਤੇ ਉਹਦਾ ਕੀ ਕੀ ਅਸੀਂ ਉਹਨੂੰ ਕੀ ਕੀ ਉਹ ਇਹੋ ਜਿਹੇ ਬੰਦਿਆਂ ਦਾ, ਇਹੋ ਜਿਹੇ ਪਰਿਵਾਰਾਂ ਦਾ ਬਾਈਕਾਟ ਕਰੋ, ਪਤਾ ਲੱਗੇ ਉਹਨਾਂ ਨੂੰ ਵੀ ਕਿ ਹਾਂ ਜੀ ਆਹ ਕੀ ਹੋ ਗਿਆ। ਇਹੋ ਜਿਹੇ ਹੁਣ ਆਪਾਂ ਕਈ ਵਾਰ ਇਹ ਗੱਲ ਕਹਿ ਦਿੰਦੇ ਆ, ਬਹੁਤ ਥਾਵਾਂ ਤੇ ਇਹ ਗੱਲ ਕਹੀ ਗਈ ਆ ਕਿ ਹਾਂ ਜੀ ਉੱਥੇ ਦੋਸ਼ੀ ਕੌਣ ਆ ਜੀ, ਉੱਥੇ ਕਮੇਟੀ ਦੋਸ਼ੀ ਆ ਜੀ। ਕਮੇਟੀ ਇਸ ਗੱਲ ਤੇ ਦੋਸ਼ੀ ਮੰਨ ਸਕਦੇ ਆ ਆਪਾਂ ਕਮੇਟੀ ਨੂੰ ਕਿ ਕਮੇਟੀ ਨੇ ਉੱਥੇ ਕੋਈ ਬੰਦੇ ਜਿਹੜੇ ਆ ਅਪੁਆਇੰਟ ਨਹੀਂ ਕੀਤੇ, ਨੌਜਵਾਨ ਆਗੂ ਨਹੀਂ ਅਪੁਆਇੰਟ ਕੀਤੇ, ਕਮੇਟੀ ਉੱਥੇ ਨੌਜਵਾਨ।